ਸਪਾਈਸੀ ਪਨੀਰ ਟਿੱਕਾ ਮਸਾਲਾ ਤਿਆਰ ਹੈ, ਜੋ ਕਿ ਭਰਪੂਰ ਫਲੇਵਰਸ ਦੇ ਨਾਲ ਭਰੀ ਹੋਈ ਹੈ। ਤੇ ਚਲੋ ਆਪਾਂ ਦੇਖਦੇ ਹਾਂ ਇਹ ਕਿਸ ਤਰ੍ਹਾਂ ਬਣੀ। ਵੀਡੀਓ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Charanjit Kitchen ਵਿੱਚ। ਵਧੀਆ ਜਿਹਾ ਪਨੀਰ ਟਿੱਕਾ ਬਣਾਉਣ ਲਈ ਸਭ ਤੋਂ ਪਹਿਲਾਂ ਬਾਉਲ ਦੇ ਵਿੱਚ ਆਪਾਂ 3 ਤੋਂ 4 ਚਮਚ ਦਹੀਂ ਦੇ ਲਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਧਨੀਆ ਪਾਊਡਰ ਪਾ ਦਾਂਗੇ, ਗਾਰਲਿਕ ਪਾਊਡਰ ਪਾਵਾਂਗੇ ਇਹਦੇ ਵਿੱਚ, ਜੋ ਕਿ ਲਸਣ ਦਾ ਪਾਊਡਰ ਹੁੰਦਾ। ਕਾਲਾ ਨਮਕ ਪਾਵਾਂਗੇ, ਸਫੇਦ ਨਮਕ ਪਾਵਾਂਗੇ ਇਹਦੇ ਵਿੱਚ ਤੇ ਕਾਲੀ ਮਿਰਚ ਪਾਵਾਂਗੇ। ਅਮਚੂਰ ਦਾ ਪਾਊਡਰ ਪਾ ਦਾਂਗੇ ਥੋੜਾ, ਗਰਮ ਮਸਾਲਾ ਤੇ ਕਸ਼ਮੀਰੀ ਲਾਲ ਮਿਰਚ ਪਾ ਦਾਂਗੇ ਇਹਦੇ ਵਿੱਚ। ਔਰੀਗੈਨੋ ਪਾਵਾਂਗੇ, ਇਟਾਲੀਅਨ ਸੀਜ਼ਨਿੰਗ ਪਾ ਦਾਂਗੇ ਇਹਦੇ ਵਿੱਚ ਤੇ ਸਰੋਂ ਦਾ ਤੇਲ ਕਲਕਾ ਕੇ ਰੱਖਿਆ ਹੋਇਆ ਉਹ ਪਾ ਦਾਂਗੇ, ਤੁਸੀਂ ਕੱਚਾ ਵੀ ਪਾ ਸਕਦੇ ਹੋ। ਵੇਸਣ ਭੁੰਨਿਆ ਹੋਇਆ ਪਾਵਾਂਗੇ ਇਹਦੇ ਵਿੱਚ 2 ਤੋਂ 3 ਚਮਚ ਤੇ ਇਸ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੁਸੀਂ ਦੇਖ ਰਹੇ ਹੋ Charanjit Kitchen Instagram, YouTube ਤੇ Facebook ਦੇ ਪੇਜ ਤੋਂ। ਇਹਦੇ ਵਿੱਚ ਕਸਤੂਰੀ ਮੇਥੀ ਪਾਵਾਂਗੇ, ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਪਨੀਰ ਦੇ ਕੱਟੇ ਹੋਏ ਟੁਕੜੇ ਇਹਦੇ ਵਿੱਚ ਪਾ ਕੇ ਨਾਲ ਸ਼ਿਮਲਾ ਮਿਰਚ ਦੇ ਟੁਕੜੇ ਕੱਟੇ ਹੋਏ ਪਾਵਾਂਗੇ ਤੇ ਨਾਲ ਹੀ ਪਿਆਜ਼ ਡਾਈਸ ਕੀਤੇ ਹੋਏ ਪਾ ਦਾਂਗੇ ਇਹਦੇ ਵਿੱਚ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੁਸੀਂ ਚਾਹੋ ਤੇ ਇਹਦੇ ਵਿੱਚ ਟਮਾਟਰ ਵੀ ਪਾ ਸਕਦੇ ਹੋ ਤੇ ਉਹਦੇ ਵਿੱਚੋਂ ਆਪਾਂ ਬੀਜ ਕੱਢ ਕੇ ਅਲੱਗ ਕਰਕੇ ਉਸ ਨੂੰ ਕੱਟ ਕੇ ਡਾਈਸ ਦੇ ਟੁਕੜਿਆਂ ਦੀ ਤਰ੍ਹਾਂ ਤੇ ਇਹਦੇ ਵਿੱਚ ਪਾ ਸਕਦੇ ਹਾਂ। ਆਪਾਂ ਇਹਨਾਂ ਚੀਜ਼ਾਂ ਨੂੰ ਮਿਕਸ ਕਰਾਂਗੇ ਤੇ ਇਸ ਮੈਰੀਨੇਟ ਨੂੰ ਆਪਾਂ ਅੱਧੇ ਘੰਟੇ ਲਈ ਰੱਖ ਦੇਵਾਂਗੇ। ਅੱਧੇ ਘੰਟੇ ਬਾਅਦ ਦੇਖਾਂਗੇ, ਇਹ ਚੰਗੀ ਤਰ੍ਹਾਂ ਮੈਰੀਨੇਟ ਹੋ ਚੁੱਕੀਆਂ ਨੇ ਸਬਜ਼ੀਆਂ। ਹੁਣ ਮੈਰੀਨੇਟ ਕੀਤੀਆਂ ਇਹ ਸਬਜ਼ੀਆਂ ਨੂੰ ਆਪਾਂ ਇੱਕ ਲੱਕੜ ਦੀ ਸਟਿੱਕ ਲਵਾਂਗੇ, ਸ਼ਿਮਲਾ ਮਿਰਚ ਇਹਦੇ ਵਿੱਚ ਲਗਾ ਲਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਨੀਰ ਦਾ ਪੀਸ ਪਾਵਾਂਗੇ ਤੇ ਪਿਆਜ਼ ਦਾ ਪੀਸ ਪਾ ਕੇ ਸਾਰੀਆਂ ਸਬਜ਼ੀਆਂ ਨੂੰ ਸਟਿਕਸ ਦੇ ਵਿੱਚ ਪਾ ਲਵਾਂਗੇ ਤੇ ਰੈਸਟੋਰੈਂਟ ਹੋਟਲਾਂ ਤੋਂ ਵੀ ਵਧੀਆ ਜ਼ਿਆਦਾ ਟੇਸਟੀ ਇਹ ਪਨੀਰ ਟਿੱਕਾ ਬਣ ਕੇ ਤਿਆਰ ਹੁੰਦਾ। ਜ਼ਰੂਰ ਘਰ ਦੇ ਵਿੱਚ ਸ਼ੁੱਧ ਤਰੀਕੇ ਨਾਲ ਬਣਾਓ। ਬਾਹਰ ਦੇ ਖਾਣੇ ਦਾ ਤਾਂ ਹੁਣ ਟਾਈਮ ਨਹੀਂ ਰਿਹਾ, ਬਹੁਤ ਜ਼ਿਆਦਾ ਗੰਦਗੀ ਨਾਲ ਖਾਣਾ ਬਣਾਉਂਦੇ ਨੇ। ਇਸ ਨੂੰ ਆਪਾਂ ਮੈਰੀਨੇਟ ਕਰਕੇ ਸਬਜ਼ੀਆਂ ਨੂੰ ਸਟਿਕਸ ਪਾ ਕੇ ਇਹਦੇ ਉੱਤੇ ਆਪਾਂ ਬਟਰ ਲਗਾ ਦਾਂਗੇ।
ਬਰੱਸ਼ ਦੇ ਨਾਲ ਜਾਂ ਚਮਚ ਦੀ ਸਹਾਇਤਾ ਦੇ ਨਾਲ ਤੁਸੀਂ ਇਹਦੇ ਵਿੱਚ ਬਟਰ ਲਗਾ ਸਕਦੇ ਹੋ। ਉਸ ਤੋਂ ਬਾਅਦ ਮਾਈਕ੍ਰੋਵੇਵ ਦੇ ਵਿੱਚ ਆਪਾਂ ਇਸ ਨੂੰ ਗ੍ਰਿਲ ਰੱਖ ਕੇ ਤੰਦੂਰੀ ਮੋਡ ਤੇ ਬਣਾ ਲਵਾਂਗੇ ਤੇ ਤੁਸੀਂ ਇਸ ਨੂੰ ਗੈਸ ਤੇ ਵੀ ਸਿੱਧਾ ਭੁੰਨ ਸਕਦੇ ਹੋ ਤੇ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਆ। ਤੁਸੀਂ ਆਪਣੇ ਮਾਈਕ੍ਰੋਵੇਵ ਦੇ ਹਿਸਾਬ ਦੇ ਨਾਲ, ਅਲੱਗ-ਅਲੱਗ ਮਾਈਕ੍ਰੋਵੇਵ ਦੇ ਅਲੱਗ-ਅਲੱਗ ਹਿਸਾਬ ਹੁੰਦਾ। ਅਖੀਰ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਰੈਸਪੀ ਲੈ ਕੇ। ਸਤਿ ਸ਼੍ਰੀ ਅਕਾਲ ਜੀ।